NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਗੁਰਦੁਆਰਾ ਮੰਜੀ ਸਾਹਿਬ, ਬੰਗਾ ਰੋਡ, ਨਵਾਂਸ਼ਹਿਰ ਵਿਖੇ ਗੁਰੂ ਨਾਨਕ ਸੋਸ਼ਲ ਵੈਲਫੇਅਰ ਸੋਸਾਇਟੀ ਬਰਨਾਲਾ ਕਲਾਂ ਵੱਲੋਂ ਪ੍ਰਧਾਨ ਰਘਵੀਰ ਸਿੰਘ ਪਾਵਲਾ ਦੀ ਅਗਵਾਈ ਦੇ ਹੇਠ ਮੁਫਤ ਮੈਡੀਕਲ ਜਾਂਚ ਕੈਂਪ ਲਗਾਇਆ ਗਿਆ। ਇਸ ਮੌਕੇ ਲਿਵਾਸਾ ਹਸਪਤਾਲ ਨਵਾਂਸ਼ਹਿਰ ਦੇ ਡਾਕਟਰਾਂ ਦੀ ਟੀਮ ਵੱਲੋਂ ਮਰੀਜ਼ਾਂ ਦੀ ਜਾਂਚ ਕੀਤੀ ਗਈ ਅਤੇ ਸੁਸਾਇਟੀ ਵੱਲੋਂ ਦਵਾਈਆਂ ਮੁਫਤ ਦਿੱਤੀਆਂ ਗਈਆਂ। ਇਹ ਜਾਣਕਾਰੀ ਸੈਕਟਰੀ ਬਲਵੰਤ ਸਿੰਘ ਪਾਵਲਾ ਅਤੇ ਪ੍ਰਧਾਨ ਰਘਵੀਰ ਸਿੰਘ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਇਸ ਮੌਕੇ ਬਾਬਾ ਨਰੰਗ ਸਿੰਘ, ਮੁੱਖ ਸੇਵਾਦਾਰ ਗੁਰਦੁਆਰਾ ਮੰਜੀ ਸਾਹਿਬ ਅਤੇ ਗੁਰੂ ਨਾਨਕ ਸੋਸ਼ਲ ਵੈਲਫੇਅਰ ਸੋਸਾਇਟੀ ਬਰਨਾਲਾ ਕਲਾਂ ਦੇ ਵਾਈਸ ਪ੍ਰਧਾਨ ਲਖਵੀਰ ਸਿੰਘ ਪਾਵਲਾ, ਡਾਕਟਰ ਰਿਜ਼ਵਾਨ, ਅਮਨਦੀਪ ਕੌਰ, ANM Lalita ਅਤੇ ਖਜ਼ਾਨਚੀ ਹਰਭਜਨ ਸਿੰਘ, ਹਰਜਿੰਦਰ ਸਿੰਘ ਤੋਂ ਇਲਾਵਾ ਤਰਸੇਮ ਸਿੰਘ ਅਤੇ ਜੀਵਨ ਸਿੰਘ ਵੀ ਹਾਜ਼ਰ ਸਨ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਸੋਸ਼ਲ ਵੈਲਫੇਅਰ ਸੋਸਾਇਟੀ ਬਰਨਾਲਾ ਕਲਾਂ ਵੱਲੋਂ IBY hospital ਦੇ ਡਾਕਟਰ ਸਾਹਿਬਾਨ ਦੇ ਸਹਿਯੋਗ ਦੇ ਨਾਲ ਅੱਜ ਜੋ ਫ੍ਰੀ ਮੈਡੀਕਲ ਕੈਂਪ ਗੁਰਦੁਆਰਾ ਮੰਜੀ ਸਾਹਿਬ ਬੰਗਾ ਰੋਡ ਵਿਖੇ ਲਗਾਇਆ ਜਾ ਰਿਹਾ ਹੈ। ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿੱਥੇ ਅੱਜ ਪੁੰਨਿਆ ਦਾ ਦਿਹਾੜਾ ਹੈ, ਉੱਥੇ ਅੱਜ ਸ਼ੁਭ ਸੰਗਰਾਂਦ ਦਾ ਦਿਹਾੜਾ ਵੀ ਮਨਾਇਆ ਜਾ ਰਿਹਾ ਹੈ। ਇਸ ਸ਼ੁਭ ਅਵਸਰ ਦੇ ਉੱਤੇ ਸਾਡੀ ਸੁਸਾਇਟੀ ਦੇ ਸਾਰੇ ਮੈਂਬਰ, ਨਗਰ ਨਿਵਾਸੀ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਕਾਫੀ ਜ਼ਰੂਰਤਮੰਦ ਜੋ ਮਰੀਜ਼ ਆ ਰਹੇ ਹਨ, ਜਿਨ੍ਹਾਂ ਦਾ ਫ੍ਰੀ ਚੈੱਕਅਪ ਕੀਤਾ ਜਾਂਦਾ ਹੈ ਅਤੇ ਫ੍ਰੀ ਮੈਡੀਸਨ ਦਿੱਤੀ ਜਾਂਦੀ ਹੈ। ਸੋ ਅਸੀਂ ਗੁਰੂ ਮਹਾਰਾਜ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜੋ ਇਤਿਹਾਸਕ ਗੁਰੂ ਘਰ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਸੁਸਾਇਟੀ ਦੇ ਮੈਂਬਰ ਲੰਬੇ ਸਮੇਂ ਤੋਂ ਇਹ ਸੇਵਾਵਾਂ ਨਿਭਾ ਰਹੇ ਹਨ, ਜਿਸ ਤਰ੍ਹਾਂ ਕਿ ਨਗਰ ਦੇ ਵਿੱਚ ਖੂਨਦਾਨ ਕੈਂਪ ਲਵਾਇਆ ਜਾਂਦਾ ਹੈ, ਹੋਰ ਵਿਰਾਸਤੀ ਖੂਹਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਅਤੇ ਕੋਈ ਗਰੀਬ ਪਰਿਵਾਰ ਦੀਆਂ ਲੜਕੀਆਂ ਦੇ ਵਿਆਹਾਂ 'ਤੇ ਮਦਦ ਕੀਤੀ ਜਾਂਦੀ ਹੈ ਅਤੇ ਹੋਰ ਜੋ ਵੀ ਨਗਰ ਦੇ ਵਿੱਚ ਜਾਂ ਹੋਰ ਬਾਹਰਲੇ ਸ਼ਹਿਰਾਂ ਦੇ ਵਿੱਚ ਕੋਈ ਗਰੀਬ ਪਰਿਵਾਰ ਜਿਹਦਾ ਕੋਈ ਸਿਰ ਦੇ ਉੱਤੇ ਉਹਦਾ ਜੋ ਪਤੀ ਦਾ ਸਾਇਆ ਉੱਠ ਜਾਂਦਾ ਹੈ, ਉਹਨਾਂ ਦੇ ਮਕਾਨ ਬਣਾਉਣੇ ਜਾਂ ਹੋਰ ਕਾਫੀ ਸੇਵਾਵਾਂ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੀ ਸੁਸਾਇਟੀ ਵੱਲੋਂ ਕੀਤੀਆਂ ਜਾਂਦੀਆਂ ਹਨ। ਸੋ ਅਸੀਂ ਸ਼ਮਸ਼ਾਨ ਘਾਟ ਦੀ ਵੀ ਸੇਵਾ ਤਕਰੀਬਨ 2009 ਤੋਂ ਸ਼ੁਰੂ ਕਰਾ ਕੇ ਅੱਜ ਤੱਕ ਨਿਰਵਿਘਨ ਚੱਲ ਰਹੀ ਹੈ। ਇਹ ਸਾਰੇ ਹੀ ਸੁਸਾਇਟੀ ਮੈਂਬਰ, ਨਗਰ ਨਿਵਾਸੀ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਕਰਦੇ ਹਨ। ਸੋ ਅਸੀਂ ਗੁਰੂ ਮਹਾਰਾਜ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਸੁਸਾਇਟੀ ਮੈਂਬਰਾਂ ਨੂੰ ਮਹਾਰਾਜ ਤੰਦਰੁਸਤੀ ਬਖਸ਼ਣ ਅਤੇ ਇਸੇ ਤਰ੍ਹਾਂ ਸੇਵਾਵਾਂ ਕਰਦੇ ਰਹਿਣ। ਅਤੇ ਅਸੀਂ ਜੋ ਸਾਡੇ ਡਾਕਟਰ ਸਾਹਿਬਾਨ ਜਿੰਨੇ ਵੀ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਸਾਡੇ ਜੋ ਵਾਸਦੇਵ ਪਰਦੇਸੀ ਜੀ, ਇਹ ਸਾਡੇ ਕੋਲ ਇੱਥੇ ਸਮਾਂ ਕੱਢ ਕੇ ਆਏ ਆ, ਅਸੀਂ ਇਹਨਾਂ ਦੀ ਪ੍ਰੈਸ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਾਡੇ ਮਤਲਬ ਘਰ ਦੇ ਹੀ ਪਰਿਵਾਰਕ ਮੈਂਬਰ ਆ ਅਤੇ ਅਸੀਂ ਇੱਕ ਵੀ ਆਵਾਜ਼ ਸਾਨੂੰ ਕਹਿਣ ਤੋਂ ਪਹਿਲਾਂ ਨਾ ਕਿਹਾਂ 'ਤੇ ਵੀ ਇਹ ਆਪਣੇ ਆਪ ਮਹਾਰਾਜ ਦੀ ਕਿਰਪਾ ਇਹਨਾਂ 'ਤੇ ਆਪਣੇ ਆਪ ਸਾਡਾ ਸਹਿਯੋਗ ਦਿੰਦੇ ਆ, ਹਰ ਤਰ੍ਹਾਂ ਦੇ ਨਾਲ ਸੇਵਾਵਾਂ ਦੇ ਵਿੱਚ ਵੀ ਸਹਿਯੋਗ ਦਿੰਦੇ ਆ ਅਤੇ ਇਹ ਜੋ ਸਾਡੀ ਆਵਾਜ਼ ਆ ਇਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਣ ਵਾਸਤੇ ਵੀ ਇਹ ਸਾਡਾ ਸਹਿਯੋਗ ਦਿੰਦੇ ਆ। ਅਸੀਂ ਵਾਸਦੇਵ ਪਰਦੇਸੀ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹਿਰ ਓਂਕਾਰ ਸਿੰਘ ਮੈਂ ਬੋਲ ਰਿਹਾ। ਤੇ ਸਾਡੇ NSS ਦੇ ਬੱਚੇ ਜਿਹੜੇ ਦਿੱਲੀ ਵਾਸਤੇ ਜਾ ਰਹੇ ਆ, ਯੁਵਕ ਸੇਵਾਵਾਂ ਡਾਇਰੈਕਟਰ ਸਾਹਿਬ ਚੰਡੀਗੜ੍ਹ ਤੋਂ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਸਾਡੇ NSS ਦਾ ਤੇ ਯੂਨਿਟ ਚੱਲਦਾ ਹੈ, ਜਿਹਦੇ ਪ੍ਰੋਗਰਾਮ ਅਫਸਰ ਸ਼੍ਰੀਮਾਨ ਜਤਿੰਦਰ ਕਾਟਲ ਜੀ ਨੇ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ। ਅੱਜ ਸ਼ਨੀਵਾਰ ਹੈ, ਸਪੈਸ਼ਲ ਬੱਚਿਆਂ ਨੂੰ ਅਸੀਂ ਵਿਦਾ ਕਰਨ ਵਾਸਤੇ ਆਏ। ਇਹਨਾਂ ਦੀ ਸਵੇਰੇ 6 ਵਜੇ ਜਲੰਧਰ ਤੋਂ ਟ੍ਰੇਨ ਆ। ਇਹਨਾਂ ਨੂੰ ਅਸੀਂ ITI Nawanshahr ਵੱਲੋਂ ਇੱਕ ਐਸੇ ਕੰਮ ਲਈ ਭੇਜ ਰਹੇ ਹਾਂ ਜਿਹੜਾ ਸੇਵਾ ਦਾ ਕੰਮ ਆ, ਕੌਮੀ ਸੇਵਾ ਯੋਜਨਾ, ਤੁਹਾਨੂੰ ਪਤਾ ਹੀ NSS ਦਾ ਮਤਲਬ। ਪਹਿਲੀ ਵਾਰੀ ਨਵਾਂਸ਼ਹਿਰ ITI ਤੋਂ ਇਹ ਬੱਚੇ ਜਾ ਰਹੇ ਆ। ਮੇਰੇ ਕੋਲ ਇਸ ਵੇਲੇ ਲਗਭਗ 11 ਬੱਚੇ ਖੜ੍ਹੇ ਆ, ਤਿੰਨ ਚਾਰ ਬੱਚੇ ਹਲੇ ਬਿਜ਼ੀ ਹੋਣ ਕਰਕੇ ਨਹੀਂ ਆਏ। ਸਵੇਰੇ ਜਲੰਧਰ ਤੋਂ ਉਹਨਾਂ ਨੇ ਟ੍ਰੇਨ ਫੜਨੀ ਆ। ਸੋ ਮੈਂ ਬੱਚਿਆਂ ਨੂੰ ਇਹ ਗੱਲ ਕਹਿਣਾ ਚਾਹੂੰਗਾ ਕਿ ਆਪਣਾ ਤੁਸੀਂ ਖਿਆਲ ਰੱਖਣਾ, ਕਿਉਂਕਿ ਤੁਹਾਨੂੰ ਪਹਿਲੀ ਵਾਰੀ ਮੌਕਾ ਮਿਲ ਰਿਹਾ। ਹੋ ਸਕਦਾ ਤੁਹਾਨੂੰ ਅੱਗੇ ਫਿਰ ਮੌਕਾ ਮਿਲੇ। ਪਹਿਲਾਂ ਵੀ ਇੱਕ ਸਾਡਾ ਗਰੁੱਪ ਮਨਾਲੀ ਗਿਆ ਸੀ, ਉਹਨਾਂ ਦੀ ਟ੍ਰੇਨਿੰਗ ਕਰਨ ਵਾਸਤੇ, ਉੱਥੇ ਬਹੁਤ ਵਧੀਆ ਟ੍ਰੇਨਿੰਗ ਹੋਈ ਸੀ। ਇਹ ਦੂਜਾ ਗਰੁੱਪ ਜਿਹੜਾ ਦਿੱਲੀ ਜਾ ਰਿਹਾ। ਸੋ ਮੈਂ ਇਹੀ ਇਹਨਾਂ ਤੋਂ ਆਸ ਕਰਦਾ ਕਿ ਤੁਸੀਂ ITI ਦਾ ਨਾਮ ਰੋਸ਼ਨ ਕਰਕੇ ਆਉਣਾ। ਜਿਹੜੀ ਵੀ ਤੁਹਾਡੇ ਉੱਤੇ ਸੇਵਾ ਲੱਗਦੀ ਆ, ਉਹਨੂੰ ਵਧੀਆ ਤਰੀਕੇ ਦੇ ਨਾਲ ਸੇਵਾ ਨਿਭਾ ਕੇ ਆਉਣੀ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਵੀ ਗਰੁੱਪ ਭੇਜਣੇ ਆ। ਤੇ ਤੁਹਾਡੇ ਕੋਲੋਂ ਮੈਂ ਇਹ ਆਸ ਕਰਦਾ ਕਿ ਤੁਸੀਂ ITI ਦਾ ਨਾਮ ਤਾਂ ਰੋਸ਼ਨ ਕਰੋਗੇ, ਨਾਲ ਤੁਹਾਡਾ ਵੀ ਨਾਮ ਰੋਸ਼ਨ ਹੋਏਗਾ, ਤੁਹਾਡੇ ਘਰਦਿਆਂ ਦਾ ਵੀ ਹੋਏਗਾ ਤੇ ਤੁਹਾਡੇ ਸਟਾਫ ਮੈਂਬਰਾਂ ਦਾ ਵੀ ਹੋਏਗਾ ਤੇ ਪੰਜਾਬ ਦਾ ਵੀ ਹੋਏਗਾ। ਤੁਸੀਂ ਦਿੱਲੀ ਜਾ ਰਹੇ ਹੋ।
ਸੋ ਬਹੁਤ ਬਹੁਤ thank you. ਔਰ ਮੈਂ ਮੀਡੀਆ ਨੂੰ ਵੀ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਜਦੋਂ ਇਹ ਆਉਗੇ ਦਿੱਲੀ ਤੋਂ ਤਾਂ ਆ ਕੇ ਕਵਰ ਕਰਿਓ ਕਿ ਕੀ ਕੀ ਸਿੱਖ ਕੇ ਆਏ ਆ ਤੇ ਇਹਨਾਂ ਨੇ ਕੀ ਕੀ ਉੱਥੇ ਸਿੱਖਣ ਤੋਂ ਬਾਅਦ ਇੱਥੇ ਇੰਪਲੀਮੈਂਟ ਕੀਤਾ ਆ ਕੇ, ਤੁਸੀਂ ਜ਼ਰੂਰ ਗੱਲ ਕਰਿਓ। ਸੋ ਮੈਂ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।